ਗੁੱਸਾ ਖਾ ਕੇ ਦੱਖਣੋਂ ਕੱਲ੍ਹ ਰਾਣੀ ਜਾਗੀ, ਅੱਗੇ ਨਾਦਰ ਸ਼ਾਹ ਦੇ ਹੋਈ ਫਰਿਆਦੀ। ਮੇਰਾ ਖਸਮ ਨਖੱਟੂ ਹਲਕੀ ਭੰਗੀ ਸ਼ਰਾਬੀ, ਅਫੀਮੀ ਅਤੇ ਜੁਆਰੀ ਜ਼ਾਲਮ ਅਪਰਾਧੀ। ਜਦ ਲਛਮਣ ਯੋਧੇ ਰਾਮ ਨੇ ਚੜ੍ਹ ਲੰਕਾ ਸਾਧੀ, ਲੱਖ ਮਾਰੇ ਦਾਨਵ ਦੇਵਤੇ ਹਾੜੀ ਭਰ ਵਾਢੀ। ਉੱਥੇ ਖਾਲ ਵਗਾਏ ਰਤ ਦੇ ਮਿੱਝ ਬੇਹਿਸਾਬੀ, ਭਰ ਖੱਪਰ ਪੀਤੇ ਜੋਗਣਾਂ ਬਹੁਤ ਹੋਈ ਰਾਜੀ। ਭਰ ਖੱਪਰ ਪੀਤੇ ਜੋਗਣਾਂ ਬਹੁਤ ਹੋਈ ਰਾਜੀ। ਉਦੋਂ ਮੈਂ ਚੌਂਕੇ ਬੈਠ ਕੇ ਰਸੋਈ ਖਾਧੀ। ਗੁੱਸਾ ਖਾ ਕੇ ਦੱਖਣੋਂ ਕੱਲ੍ਹ ਰਾਣੀ ਜਾਗੀ, ਅੱਗੇ ਨਾਦਰ ਸ਼ਾਹ ਦੇ ਹੋਈ ਫਰਿਆਦੀ। ਅੱਗੇ ਨਾਦਰ ਸ਼ਾਹ ਦੇ ਹੋਈ ਫਰਿਆਦੀ।